ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਤਿੰਨ ਮੱਝਾਂ ਨੇ ਆਪਣੇ ਕੋਲੇ, ਇੱਕ ਪਹਿਲੇ ਦੂਜੇ ਸੂਏ ਝੋਟੀ, ਇੱਕ ਤੀਜੇ ਸੂਏ, ਇੱਕ ਚੌਥੇ ਸੂਏ, ਤਿੰਨ ਨੇਗੀਆਂ। ਤੇ ਇੱਕ ਇਹ ਪਹਿਲੇ ਨੰਬਰ ਵਾਲੀ ਝੋਟੀ ਜਿਹੜੀ ਦਿਖਾ ਰਹੇ ਆ, ਆਪਾਂ ਨੇ ਸੇਲ ਕਰੀ ਸੀ। ਤੁਸੀਂ ਬਰੀਕੀ ਵੀ ਦੇਖ ਸਕਦੇ ਹੋ ਕਿਵੇਂ ਰਾਜੀ ਹੋਣ ਦੇ ਬਾਵਜੂਦ ਵੀ ਇਕੱਲੀ ਨਸ ਨਸ ਉੱਭਰ ਕੇ ਬਾਹਰ ਆ ਰਹੀ ਆ। ਇਹ ਦੂਜੇ ਸੂਏ ਆਪਾਂ ਨੇ ਸੇਲ ਕਰੀ ਸੀਗੀ। ਇਹਦੀ ਲਾਈਵ ਚਵਾਈ ਵੀ ਹੋਈ ਹੋਈ ਆ, ਸਨਸੀਵਾਲ ਚੈਨਲ ਤੇ ਵੀ ਹੋਈ ਹੋਈ ਆ, ਤਿੰਨ ਟਾਈਮ ਚਵਾਈ ਹੋਈ ਆ। ਆਪਣੇ ਕੋਲ ਵੀ ਵੀਰ ਜਵਾਰਕਿਆਂ ਤੋਂ ਤਿੰਨ ਟਾਈਮ ਚਵਾਈ ਕਰਕੇ ਗਏ ਸੀ, ਉਹ ਚਾਰ ਟਾਈਮ ਵਾਂਗੂ ਵੀ ਚਵਾਈ ਕਰ ਗਏ ਸੀ, ਉਹਨਾਂ ਦੀ ਵੀ ਹੋ ਸਕਦਾ ਵੀਡੀਓ ਦੇਖ ਰਹੇ ਹੋਣ ਉਹ। ਤੇ ਇਹ ਹਜੇ ਆਪਾਂ ਦੋ ਮਹੀਨੇ ਰਹਿੰਦੇ ਨੇ ਸੂਣ ਦੇ, ਪਹਿਲਾਂ ਲੈ ਲਈ ਸੀਗੀ ਆਪਾਂ ਨੇ। ਬਾਡੀ ਬੂਡੀ ਬਹੁਤ ਵੱਡੀ ਝੋਟੀ ਆ ਇਹ, ਚੌਥੇ ਸੂਏ ਸੂਣਾ ਇਹਨੇ, ਹਜੇ ਝੋਟੀਆਂ 'ਚ ਹੀ ਪੈਂਦੀ ਆ। ਨੌਵੇਂ ਮਹੀਨੇ 'ਚ ਇੱਕ ਦੋ ਤਰੀਕ ਨੂੰ ਦਿਨ ਪੂਰੇ ਹੋਣਗੇ ਤੇ ਦੋ ਮਹੀਨੇ ਰਹਿ ਗਏ ਸੂਣ ਦੇ। ਇਹਦਾ ਫਿਲਹਾਲ ਹਜੇ ਆਪਣਾ ਇਰਾਦਾ ਹੈ ਨਹੀਂ ਕੋਈ ਵੇਚਣ ਦਾ, ਆਪਾਂ ਤਿਆਰ ਕਰਕੇ ਵੇਚਣ ਦਾ ਇਰਾਦਾ ਇਹਦਾ। ਬਾਡੀ ਬਹੁਤ ਵੱਡੀ ਹੈ ਇਹਦੀ। ਬਾਕੀ ਜੋ ਕਿ ਠੀਕ ਪੈਸੇ ਲਾਉਣ ਵਾਲਾ ਆਪਾਂ ਪਹਿਲਾਂ ਵੀ ਦੇ ਦਾਂਗੇ, ਪਰ ਫਿਲਹਾਲ ਹਜੇ ਇਹਦਾ ਇਰਾਦਾ ਕੋਈ ਨਹੀਂ ਹੈਗਾ। ਤੇ ਝੋਲੀ ਵੀ ਸਾਫ਼ ਹੈ ਇਹਦੀ ਪੂਰੀ। ਬਾਕੀ ਆਪਾਂ ਜਿਸ ਕਿਸੇ ਨੇ ਦੇਖਣੀ ਹੋਵੇ ਇਹਦੀ ਲਾਈਵ ਚਵਾਈ ਦੀ ਵੀਡੀਓ ਦਾ ਲਿੰਕ ਵੀ ਪਿਆ ਆਪਣੇ ਕੋਲੇ, ਆਪਾਂ ਭੇਜ ਵੀ ਦੇਵਾਂਗੇ ਮੋਬਾਈਲ ਤੇ, WhatsApp ਤੇ ਲਿੰਕ ਕਰ ਦਾਂਗੇ। ਪੂਰੇ ਖੁੱਲ੍ਹੇ ਕੱਦ ਦੀ ਹੈ ਬਾਡੀ, ਕੱਦ ਵੀ ਇਹਦਾ ਸਾਢੇ ਪੰਜ ਫੁੱਟ ਦੇ ਲਗਭਗ ਕੱਦ ਹੋਊ ਇਹਦਾ, ਨਹੀਂ ਪੰਜ ਕੁ ਫੁੱਟ ਬਹੁਤ ਵੱਡੀ ਮੱਝ ਦਾ ਕੱਦ ਹੁੰਦਾ, ਉਹ ਤੋਂ ਵੀ ਤਿੰਨ ਚਾਰ ਇੰਚ ਵੱਡਾ ਕੱਦ ਹੋਊ ਇਹਦਾ। ਨਾਲ ਖੜੀ ਹੈ ਜਿਹੜੀ ਝੋਟੀ ਤੀਜੇ ਸੂਏ ਦੇ, ਉਹਦਾ ਕੱਦ ਵੀ ਪੂਰਾ ਖੁੱਲ੍ਹਾ, ਪਰ ਉਹ ਇਹਦੇ ਮੂਹਰੇ ਛੋਟੀ ਲੱਗਦੀ ਹੈ ਕਿਉਂਕਿ ਇਹਦਾ ਕੱਦ ਵੱਡਾ ਗਾ। ਬਾਡੀ ਕਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਸੂਣ ਤੋਂ ਵੀ ਦੇਖ ਸਕਦੇ ਤੁਸੀਂ, ਲੇਵਾ ਇਹਦਾ ਹੁਣੀ ਜਾਂਦਾ ਪਿੱਛੋਂ ਤੱਕ ਤੇ ਧੁੰਨੀ ਤੱਕ ਮੂਹਰੋਂ ਜਾਂਦਾ। ਇਹਦੀ ਤਾਜ਼ੀ ਸੂਈ ਦੀ ਵੀ ਵੀਡੀਓ ਹੈਗੀ ਹੈ ਜੋ ਲਾਈਵ ਚਵਾਈ ਹੋਈ ਹੋਈ, ਉਹਦੀ ਵੀ ਆਪਾਂ ਲਿੰਕ ਭੇਜ ਦਾਂਗੇ, ਜਿਸ ਕਿਸੇ ਵੀਰ ਨੇ ਦੇਖਣੀ ਦਿਖਾ ਵੀ ਦੇਵਾਂਗੇ। ਪਰ ਇਰਾਦਾ ਇਹਦਾ ਫਿਲਹਾਲ ਤਿਆਰ ਤਿਆਰ ਕਰਕੇ ਵੇਚਣ ਦਾ ਗਾ, ਹਜੇ ਫਿਲਹਾਲ ਇਰਾਦਾ ਕੋਈ ਨਹੀਂ ਇਹਦਾ ਵੇਚਣ ਦਾ। ਇੱਕ ਇਹ ਤੀਜੇ ਸੂਏ ਝੋਟੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਨਸ ਵੀ ਤੁਸੀਂ ਦੇਖ ਸਕਦੇ ਹੋ ਬਰੀਕੀ ਹੈ ਪੂਰੀ, ਅੱਡਰ ਥੋੜ੍ਹਾ ਜਿਹਾ ਟਾਈਟ ਦਿਖਾਉਂਦੀ ਹੈ ਇਹ। ਦੁੱਧ ਹੈਗਾ ਇਹਦੇ ਥੱਲੇ ਚੌਦਾਂ ਕਿੱਲੋ ਵਾਂਗੂ ਤਿਆਰ ਹੁਣ, ਕੋਈ ਲੇਵੇ 'ਚ ਨਹੀਂ ਕਾਣ ਹੈਗਾ ਇਹਦੇ। ਤੇ ਮਗਰ ਇਹਦੇ ਕੱਟਾ ਗਾ, ਤੇਰਾਂ ਚੌਦਾਂ ਕੁ ਦਿਨ ਆਉਂਦੇ ਲਗਭਗ ਸੂਈ ਵੀ ਹੈਗੀ ਆ। ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਤੀਜੇ ਸੂਏ ਬਿਲਕੁਲ ਠੰਡੀ ਝੋਟੀ ਆ ਇਹ, ਮਗਰ ਇਹਦੇ ਕੱਟਾ ਇਹ। ਮੂਰੀ ਦੀ ਥੋੜ੍ਹੀ ਜਿਹੀ ਅਲਕ ਦੀ ਜਮਾਨ ਦੀ ਆਪਾਂ ਸੰਗਲ ਪਾ, ਪਰ ਠੰਡੀ ਸੀਲ ਆ ਇਹ ਪੂਰੀ। ਉਹ ਝੋਟੀ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਚੌਥੇ ਸੂਏ ਸੂਣਾ, ਪੂਰਾ ਖੁੱਲ੍ਹਾ ਕੱਦ ਆ, ਉਹਦੇ ਮੂਹਰੇ ਇਹ ਛੋਟੀ ਲੱਗਦੀ ਆ, ਪਰ ਕੱਦ ਇਹਦਾ ਵੀ ਪੂਰਾ ਵੱਡਾ ਹੈਗਾ। ਵੀਡੀਓ 'ਚ ਥੋੜ੍ਹਾ ਜਿਹਾ ਕੱਦ ਦਾ ਅੰਦਾਜ਼ਾ ਨਹੀਂ ਹੁੰਦਾ ਗਾ, ਜਦੋਂ ਕੋਲੇ ਆਉਣੇ ਆਪਾਂ ਫੇਰ ਹੀ ਪਤਾ ਲੱਗਦਾ ਪਸ਼ੂ ਦਾ। ਇੱਕ ਇਹ ਦੂਜੇ ਸੂਏ ਝੋਟੀ ਆ, ਇਹਦੀ ਆਪਾਂ ਮਾਂ ਸੇਲ ਕਰੀ ਸੀਗੀ, ਦੋ ਲੱਖ ਚਾਲੀ ਹਜ਼ਾਰ ਦੀ ਗਈ ਸੀ ਇਹਦੀ ਮਾਂ, ਤੇ ਉਹਦੇ ਮਗਰ ਇਹ ਕੱਟੀ ਸੀ ਉਦੋਂ। ਇਹ ਹੈ ਵੀ ਆਰ ਟੈਨ ਦੀ, ਇਹ ਆਰ ਟੈਨ ਦੀ ਕੱਟੀ ਹੈਗੀ। ਇਹ ਦੂਜੇ ਸੂਏ ਸੂਈ ਆ, ਹੁਣ ਛੇ ਦੰਦ ਆ ਇਹ। ਤੇ ਪਹਿਲੇ ਸੂਏ ਨੇ ਚੌਦਾਂ ਕਿਲੋ ਦੁੱਧ ਕੱਢਿਆ ਸੀ, ਹੁਣ ਦੂਜੇ ਸੂਏ ਵੀ ਇਹਦੇ ਥੱਲੇ ਪੰਜਵਾਂ ਛੇਵਾਂ ਕੁ ਦਿਨ ਸੂਈ ਨੂੰ ਆਪਣੇ ਕੋਲੇ ਜੇ ਕੱਲ੍ਹ ਹੀ ਆਈ ਆ। ਮਗਰ ਇਹਦੇ ਕੱਟੀ ਆ ਭੀਮ ਸਾਹਣ ਦੀ, ਏ ਬੀ ਸੀ ਬੀਰਾਵਰੀ ਦੀ ਭੀਮ ਦਾ ਸੀਮਨ ਲਿਖਾਇਆ ਸੀ ਆਪਾਂ ਨੇ, ਆਪਣਾ ਮਿੱਤਰ ਪਿਆਰਾ ਭੇਜਿਆ, ਉਸੇ ਨੇ ਟੀਕਾ ਰੱਖਿਆ ਸੀ ਇਹਦੇ। ਤੇ ਪੂਰੇ ਖੁੱਲ੍ਹੇ ਬਾਡੀ ਕਰੈਕਟਰ ਦੀ ਆ, ਸਾਫ ਸੁਥਰੀ ਆ, ਪੂਰੀ ਠੰਡੀ ਸੀਲ ਆ। ਸਿੰਗ ਵੀ ਜਮਾ ਮੁੱਠੀ ਹੈ, ਜੇ ਛੋ ਵੱਡੀ ਹੋਊ ਮੁੱਠੀ ਨਾਲੋਂ ਵੀ ਛੋਟਾ ਸਿੰਗ ਹੈ ਇਹਦਾ। ਤੇ ਥਣ ਦੇ ਬਾਈ ਤੁਸੀਂ ਦੇਖ ਸਕਦੇ ਹੋ ਜਿਵੇਂ ਫੋਟੋ ਤੇ ਹੁੰਦਾ ਉਵੇਂ ਥਣ ਲੇਵਾ ਇਹਦਾ ਬਣਿਆ ਹੋਇਆ ਜਿਵੇਂ ਮਿੱਟੀ ਦਾ ਬਣਾ ਕੇ ਲਾਇਆ ਹੁੰਦਾ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਵੀ। ਤੇ ਜੀ ਇਹਨੇ ਘੱਟ ਲਾਇਆ ਹੋਇਆ, ਆਪਣੇ ਕੋਲੇ ਕੱਲ੍ਹ ਹੀ ਆਈ ਆ, ਦੋ ਡੰਗੀ ਚੋਈ ਆ। ਦੁੱਧ ਫਿਰ ਵੀ ਇਹ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਫਿਲਹਾਲ ਹੈਗਾ। ਬਾਕੀ ਜਦੋਂ ਤਿਆਰ ਹੋ ਗਈ ਹੈ ਉੱਚੇ ਮੁੱਲ ਦੀ, ਰੇਟ ਵੀ ਆਪਾਂ ਇਹਦਾ ਕਨਫਰਮ ਕਰ ਦਾਂਗੇ। ਥੋੜ੍ਹਾ ਤਿਆਰ ਘੱਟ ਹੋਈ ਆ, ਬੋਝ ਰਹੀ ਹੈ ਝੋਟੀ। ਪੰਜ ਸੱਤ ਦਿਨਾਂ ਤੱਕ ਤਿਆਰ ਕਰਕੇ ਆਪਾਂ ਇਹਦੀ ਵੀਡੀਓ ਵੀ ਪਾਵਾਂਗੇ, ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਹਿਬ। ਆਹ ਝੋਟੀ ਆ, ਅਗਲੇ ਦੇ ਘਰੇ ਖੜੀ ਆ, ਇਹ ਖਾਲੀ ਲੇਵੇ, ਹੁਣ ਚੋਣ ਤੋਂ ਬਾਅਦ ਦੀ ਵੀਡੀਓ ਬਣੀ ਹੋਈ ਹੈ ਇਹਦੀ। ਤੇ ਨਾਲ ਇਹਦੀ ਮਾਂ ਦੀ ਵੀ ਵੀਡੀਓ ਦਿਖਾਵਾਂਗੇ। ਚਾਰ ਮਹੀਨੇ ਹੋ ਗਏ ਉਹਨੂੰ ਲਗਭਗ ਸੂਈ ਨੂੰ, ਤੇ ਚਾਰ ਮਹੀਨੇ ਦੀ ਸੂਈ ਥੱਲੇ ਵੀ ਉੱਨੀ ਕਿਲੋ ਦੁੱਧ ਹੁਣ ਤਿਆਰ ਆ। ਇਹ ਇਹਦੀ ਝੋਟੀ ਦੀ, ਇਹਦੀ ਮਾਂ ਦੀ ਦਿਖਾਵਾਂਗੇ, ਬਿਲਕੁਲ ਡਿੱਟੋ ਆ ਉਹਦੀ ਮਾਂ ਤੇ ਗਈ। ਇਹਦੀ ਮਾਂ ਨੇ ਤਾਜੀ ਸੂਈ ਨੇ ਤੇਈ ਚੌਵੀ ਕਿਲੋ ਦੁੱਧ ਕੱਢਿਆ ਹੋਇਆ। ਇਹ ਇਹਦੀ ਮਾਂ ਗਈ, ਅਗਲੇ ਦੇ ਘਰੇ ਖੜੀ ਆ, ਹੁਣ ਤੁਹਾਨੂੰ ਦਿਖਾ ਰਿਹਾ। ਇਹਦੀ ਮਾਂ ਦਾ ਹਜੇ ਕੱਦ ਥੋੜ੍ਹਾ ਜਿਹਾ ਘੱਟ ਆ, ਝੋਟੀ ਦਾ ਕੱਦ ਪੂਰਾ ਖੁੱਲ੍ਹਾ, ਬਿਲਕੁਲ ਡਿੱਟੋ ਆ ਉਹਦੀ ਇਹ ਮਾਂ ਤੇ। ਹੁਣ।